ਸਾਰੇ ਵੀ ਕੋਸ਼ਿਸ਼ ਸਦਕਾ ਜਿਹੜਾ ਪ੍ਰੋਜੈਕਟ ਅਸਰੇ ਲੱਗਣ ਲੱਗਿਆ ਹਿਆ ਜਿੰਨੀ ਵੀ ਸਪਲਾਈ ਸ਼ਹਿਰ ਦੀ ਰਹਿੰਦੀ ਆ ਪੈਪੂਲਾ ਰਹਿੰਦੀ ਆ ਵਾਟਰ ਸਪਲਾਈ ਦੀ ਉਹਦੇ ਵਾਸਤੇ 2 ਕਰੋੜ 59 ਲੱਖ ਦਾ ਜਿਹੜਾ ਟੈਂਡਰ ਆ ਤੇ ਜਿੰਨੀ ਵੀ ਸਪਲਾਈ ਸ਼ਹਿਰ ਦੇ ਵਿੱਚ ਪਾਣੀ ਦੀ ਆਉਣੀ ਆ ਉਹਦੇ ਵਾਸਤੇ ਆ ਇਹ ਤੇ ਉਹ ਤੋਂ ਬਾਅਦ ਜਿਹੜਾ ਸਾਡਾ ਵਾਟਰ ਟ੍ਰੀਟਮੈਂਟ ਪਲੰਟ ਆ ਜਿਹੜਾ ਬਲੀਵੇਗ ਜਗ੍ਹਾ ਆਪਾਂ ਲਗਭਗ 1 ਏਕੜ ਦੇ ਵਿੱਚ ਲਗਣਾ ਉਹ ਤੇ ਜਿਹਦੇ ਉੱਪਰ ਟੋਟਲ ਜਿਹੜੀ ਕੋਸਟ ਆ 26 ਕਰੋੜ ਰੁਪਏ ਆਉਣੀ ਆ ਯੂਧਾ ਮੈਂ ਫਿਰ ਮਾਰਕ ਦੇ ਦੁਆਰੇ ਦੂੰਗਾ ਵੀ ਉਧਰ ਜਿਹੜਾ ਟੈਂਡਰ ਉਹ ਵੀ ਲੱਗ ਚੁੱਕਿਆ 25 ਤਰੀਕ ਨੂੰ ਕਲਾਈ ਹੋ ਹਾਂਜੀ 25 ਤਰੀਕ ਨੂੰ ਟੈਂਡਰ ਲੜਣਾ ਜੀ ਉਹ ਤੇ ਇੱਕ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡਾ ਤੋਹਫਾ ਜਿਹੜਾ ਆਪਾਂ ਟੋਟਲ ਲਾ ਕੇ ਵਿੱਚ 722 ਕਰੋੜ ਰੁਪਏ ਦਾ ਟੋਟਲ ਰੱਖਣਾ ਜਿਹੜੀ ਜਿਹੜੀ ਪੀਣ ਵਾਲੇ ਵਾਸਤੇ ਪਾਣੀ ਵਾਸਤੇ ਆ ਜਿਹੜਾ ਦਾ ਨਹਿਰ ਦਾ ਪਾਣੀ ਆ ਤੁਹਾਨੂੰ ਪਤਾ ਬੜੇ ਮਿਨਰਲ ਹੁੰਦੇ ਨੇ ਉਹ ਚੈਨਾ ਉਹ ਸਾਰਾ ਸਪਲਾਈ ਉੱਥੋਂ ਟ੍ਰੀਟ ਹੋ ਕੇ ਪੂਰੇ ਦੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਹੈ ਤੇ ਇਹ ਸਾਰਾ ਉਸੇ ਪ੍ਰੋਜੈਕਟ ਦਾ ਹਿੱਸਾ ਹੈ ਕਿੰਨੇ ਕੇ ਸਮੇਂ ਤੱਕ ਤਿਆਰ ਹੋ ਜਾਊਗਾ ਜੀ ਇਹ ਸਿੱਤਿਓ ਤਾਂ ਕਮ ਸਟਾਰਟ ਹੋ ਜਣਾ ਇਹਦੇ ਲਗਭਗ 3 ਤੋਂ 4 ਮਹੀਨੇ ਲੱਗਣਗੇ ਮੇਰੇ ਖਿਆਲ ਚ ਇਹ ਜਿਹੜਾ ਦੇਖਦਾ ਜੇ 12 ਸਾਲ ਦਾ ਓ ਸਾਲ ਦਾ ਪ੍ਰੋਜੈਕਟ ਆ ਤੇ ਜੇਪ ਲਾਈ ਅਗਲੇ ਸਾਲ ਡੇਢ ਸਾਲ ਦੇ ਵਿੱਚ ਜਿਹੜਾ ਪ੍ਰੋਜੈਕਟ ਆ ਕੰਪਲੀਟ ਹੋ ਜਾਊਗਾ ਤੇ ਨਾਲ ਦੀ ਨਾਲ ਮਤਲਬ ਇਹ ਸਟਾਰਟਿੰਗ ਤੋਂ ਹੋਈ ਜਾਣਾ ਨਾਲ ਦੀ ਨਾਲ ਚੱਲੀ ਜਾਣਾ ਕੰਮ ਤੇ ਉਧਰ ਦੂਜਾ ਵੀ ਕੰਮ ਸ਼ੁਰੂ ਹੋ ਜਾਣਾ ਨਾਲ ਦੀ ਨਾਲ ਜਦੋਂ ਟੈਂਡਰ ਓਕੇ ਹੋ ਗਿਆ ਤੇ ਇਹਦਾ ਕੰਮ ਹੁਣ ਜਲਦੀ ਹੀ ਪੂਰਾ ਹੋ ਜੂਗਾ ਕੰਟਰੋਲ ਹੋ ਚੁੱਕਿਆ 2 ਕਰੋੜ 58 ਲੱਖ ਰੁਪਏ ਦੀ ਜਿਹੜੀ ਟੋਟਲ ਹੈ ਇਹਦੀ ਸਰ ਜ਼ਰੂਰਤ ਕਿਉਂ ਪੈ ਗਈ ਹੁਣ ਇਹ ਦੇਖੋ ਜੀ ਸਭ ਤੋਂ ਵੱਡੀ ਗੱਲ ਆ ਬਹੁਤ ਵੱਡਾ ਕੁਦਰਤ ਦਾ ਵਰਦਾਨ ਆ ਜਿਹੜਾ ਕੁਦਰਤੀ ਪਾਣੀ ਆ ਧਰਤੀ ਦੇ ਹੇਠੇ ਪਾਣੀ ਨੂੰ ਬਚਾਉਣਾ ਸਾਡਾ ਫਰਜ਼ ਬਣਦਾ ਤੇ ਦੂਜੀ ਸਭ ਤੋਂ ਵੱਡੀ ਗੱਲ ਹੈਗੀ ਜਿਹੜਾ ਉਹ ਪਾਣੀ ਚ ਮਿਨਰਲ ਨੇ ਜਿਹੜੇ ਉਦੋਂ ਪੀ ਇੱਥੋਂ ਆਲਾ ਉਹਦੇ ਵਰਗਾ ਪਾਣੀ ਹੈ ਹੀ ਨਹੀਂ ਜਿਹੜਾ ਸਪਲਾਈ ਅਸੀਂ ਦੇਣ ਲੱਗੇ ਹੋਇਆ ਤੇ ਇਹ ਵੱਡੀ ਇੱਕ ਮੈਂ ਤਾਂ ਕਹੂੰਗਾ ਵੀ ਬਹੁਤ ਵੱਡਾ ਅਪਾਰ ਆ ਵੀ ਧਰਤੀ 'ਤੇ ਪਾਣੀ ਵਜਾ ਕੇ ਰੱਖਣਾ ਚਾਹੀਦਾ ਤੇ ਬੜੀ ਵੱਡੀ ਜ਼ਰੂਰਤ ਹੈ ਅੱਜ ਦੇ ਟਾਈਮ ਦੀ ਜਿਸ ਹਿਸਾਬ ਨਾਲ ਇਹ ਬਟਾ ਡਾ ਪ੍ਰੋਜੈਕਟ ਨੂੰ ਲਾਉਣ ਦੀ ਲੋੜ ਤਾਂ ਹੀ ਪਈ ਆ ਵੀ ਸ਼ਹਿਰ ਵਾਸੀਆਂ ਵਾਸਤੇ ਉਹ ਸਲਤੋ ਬਸ ਕੁਆਰਟੀ ਦਾ ਪਾਣੀ ਉਪਲਬਧ ਹੋਵੇ ਤੇ ਧਰਤੀ ਦੇ ਪਾਣੀ ਬਚਾਇਆ ਜਾਵੇ। ਜਿਵੇਂ ਮੈਨੂੰ ਮਿਲਿਆ ਤਾਂ ਨਹਿਰਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਆ ਕਿ ਮੱਝਾਂ-ਮੁੱਝਾਂ ਵੀ ਗੁਜਰਾਂ ਦੇ ਵੱਲੋਂ ਨਵਾਈਆਂ ਜਾਂਦੀਆਂ। ਬਹੁਤ ਜ਼ਿਆਦਾ ਗੰਦ ਵੀ ਪੈਂਦਾ ਕਿ ਉਹ ਚੀਜ਼ਾਂ ਵੀ ਫਿਰ ਇਸੇ ਲਈ ਰੋਕੀਆਂ ਜਾਣਗੀਆਂ। ਬੇਸ਼ੱਕ ਟ੍ਰੀਟ ਹੋ ਕੇ ਪਾਣੀ ਪਹੁੰਚੂਗਾ ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਕੋਈ ਨੁਕਸਾਨ ਹੈ ਇਸ ਚੀਜ਼ ਦਾ। ਬਸੇ ਬੱਜਾਂ ਵਾਲਾ ਕੰਮ ਕੱਟ ਦੇਖਿਆ ਮੈਂ ਨਹਿਰਾਂ ਦੇ ਵਿੱਚ ਗੁਜਰਾਂ ਨਾਲ ਆਉਂਦੇ ਖੂਬੇੜਾਪੇ ਜਾਂ ਹੋਰ ਤਾਂ ਦੇਖੇ ਨੇ ਪਰ ਜੇ ਇਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਹੀ ਕੋਈ ਅਣਗਿਣੀ ਹੋਈ ਵੀ ਕਿਸੇ ਬਸੇ ਮਲੇ ਸਾਹਿਬ ਦਾ ਮੇਰੇ ਨਾਲ ਇੱਕ ਲੰਬੀ ਲੜਾਈ ਲੜ ਕੇ ਇਹ ਪ੍ਰੋਜੈਕਟ ਲੈ ਕੇ ਆਏ ਨੇ ਕਈ ਵਾਰ ਇਹਦਾ ਟੈਂਡਰ ਕੈਂਸਲ ਹੋਇਆ 506 ਵਜ ਦਾ ਟੈਂਡਰ ਕੈਂਸਲ ਹੋ ਗਿਆ ਤੇ ਮੈਂ ਇਹਨਾਂ ਦੀ ਹੌਸਲੇ ਵੀ ਦਾ ਦਿੰਨਾ ਵੀ ਜਿਸ ਕੰਮ ਅਗਰ ਪੈ ਦਿੰਦੇ ਨੇ ਫਿਰ ਕਰਕੇ ਛੱਡਦੇ ਨੇ ਤੋ ਸਾਰਾ ਸ਼ਹਿਰ ਅਸੀਂ ਇਹਨਾਂ ਦੀ ਸਾਡੀ ਨਗਰ ਕਾਉਂਸਲ ਬਸਦੀ ਹੈ ਈ ਨਾ ਨਹੀਂ ਐਡਾ ਬੜਾ ਪ੍ਰੋਜੈਕਟ ਮੱਚ ਬਣਦਾ ਹੈ ਉਹ ਜਿਵੇਂ ਪਹਿਲਾਂ ਪਾਣੀ ਦੀਆਂ ਟੈਂਕੀਆਂ ਵਗੈਰਾ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ ਨੇ ਨਾ ਨਗਰ ਕੌਂਸਲ ਦੇ ਉਹਦੇ ਵਿੱਚ ਵੀ ਇਹ ਪਾਣੀ ਉੱਥੇ ਆਇਆ ਕਰੂਗਾ ਪਹਿਲਾਂ ਉਸ ਦੇ ਉਸ ਤੋਂ ਬਾਅਦ ਆਇਆ ਕਰੂਗਾ ਕੋਈ ਜਿਸ ਤਰ੍ਹਾਂ ਚੱਲ ਰਿਹਾ ਜੀ ਜਿਸ ਤਰ੍ਹਾਂ ਸਿਸਟਮ ਚੱਲ ਰਿਹਾ ਸਿਰਫ ਪਾਈਪਾਂ ਕਨਵਰਟ ਹੋਣੀਆਂ ਨੇ ਤੇ ਪਾਣੀ ਦਾ ਜੋ ਪਿੱਛੋਂ ਨਹਿਰ ਤੋਂ ਪਾਣੀ ਆਣਾ ਬਿਲਕੁਲ ਸਿਸਟਮ ਜੋ ਚੱਲ ਰਿਹਾ ਉਹ ਹੀ ਚੱਲ ਰਿਹਾ ਜਿਹੜਾ ਇਹ ਟੈਂਡਰ ਦਾ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ ਇਹ ਸਿਰਫ ਉਹਦੇ ਲਈ ਟੈਂਡਰ ਆ ਉਹ ਬਾਕੀ ਪ੍ਰੋਸੈਸ ਤੋਂ ਦੱਸਦਾ ਕਿ ਸਾਲ ਤੋਂ ਛੇ ਸਾਲ 1.5 ਸਾਲ ਦੇ ਵਿੱਚ ਵਿੱਚ ਜੋ ਇਹ ਪਾਣੀ ਦੀ ਸਪਲਾਈ ਹੈ ਤਾਂ ਕਰਪਾਉਣ ਦਿਓ। ਆਪ ਕਈ ਲੋਕਾਂ ਦੇ ਵੱਲੋਂ ਪਾਣੀ ਦੀ ਦੁਰਵਰਤੋਂ ਬਹੁਤ ਕੀਤੀ ਜਾਂਦੀ ਹੈ ਖਾਸ ਕਰਕੇ ਜਿਹਾਏ ਸਰਵਿਸ ਸਟੇਸ਼ਨਾਂ ਦੀ ਗੱਲ ਕਰ ਲਈਏ ਘਰਾਂ ਦੇ ਵਿੱਚ ਵੀ ਲੋਕ ਐਵੇਂ ਹੀ ਪਾਣੀ ਛਿੜਕਣ ਲੱਗ ਜਾਂਦੇ ਨੇ ਘਰਾਂ ਦੇ ਉਹਨਾਂ ਨੂੰ ਖਾਸ ਕਰਕੇ ਕੀ ਕਹੋਗੇ ਤੁਸੀਂ? ਬਿਲਕੁਲ ਇਹੀ ਕਹਾਂਗੇ ਕਿ ਦੇਖੋ ਜੀ ਇਹ ਪ੍ਰਮਾਤਮਾ ਨੇ ਅਸੀਂ ਗਰਮਾਲੇ ਆ ਵੀ ਰਾਜਸਥਾਨ ਵੱਲ ਜਾਈਏ ਤੇ ਲੋਕ ਅੱਜ ਵੀ ਸਾਨੂੰ ਘੜੇ ਚੱਕ ਕੇ ਪਾਣੀ ਦੇਖਦੇ ਨੇ ਲੈ ਕੇ ਆਉਂਦੇ ਜੇ ਆਪਾਂ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ ਬਚਾਉਣਾ ਹੈ ਕਿ ਸਾਨੂੰ ਪਾਣੀ ਨੂੰ ਵੀ ਬਚਾਉਣਾ ਪੈਣਾ। ਸੋ ਇਹਦਾ ਇਸਤੇਮਾਲ ਆਪਾਂ ਲੋੜ ਅਨੁਸਾਰ ਕਰੀਏ। ਤਾਂ ਉਹ ਆਣ ਵਾਲਾ ਜੋ ਸਾਡੀ ਆਣ ਵਾਲੀਆਂ ਨਸਲਾਂ ਨੇ ਉਹ ਫਿਰ ਰਾਜਸਥਾਨ ਵਾਲਾ ਹਾਲ ਨਾ ਬਣੇ ਉਹਨਾਂ ਨੂੰ ਇਹ ਲੱਗੇ ਕਿ ਸਾਡਾ ਅਸੀਂ ਖੁਸ਼ਹਾਲ ਆ ਸਾਡਾ ਪੰਜਾਬ ਖੁਸ਼ਹਾਲ ਆ ਪਾਣੀ ਦੂਸ਼ਿਤ ਵੀ ਬਹੁਤ ਜ਼ਿਆਦਾ ਹੋ ਰਿਹਾ ਆਪਣੇ ਏਰੀਆ ਦੀ ਗੱਲ ਕਰ ਲਈਏ ਤਾਂ ਇੱਥੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਬਿਲਕੁਲ ਵੈਸੇ ਫਿਰ ਵੀ ਸਹੀ ਦੱਸਿਆ ਜਾ ਰਿਹਾ ਅੱਜ ਕਿਤੇ ਨਾ ਕਿਤੇ ਜਾ ਕੇ ਪਾਣੀ ਦੂਸ਼ਿਤ ਬਹੁਤ ਇਲਾਕਿਆਂ ਦੇ ਵਿੱਚ ਹੋ ਰਿਹਾ ਹੈ ਹੁਣ ਇਹ ਤਾਂ ਜੀ ਜਿਹੜੀ ਹੰਪੈਲ ਐਮਐਲਏ ਸਾਹਿਬ ਨੇ ਜਿੰਨੇ ਕਿਹਾ ਕਿ ਜਿਹੜੀ ਪਹਿਲ ਕੀਤੀ ਆ ਅਸੀਂ ਇਸ ਤੋਂ ਬਾਅਦ ਮੈਨੂੰ ਲੱਗਦਾ ਆ ਸਾਡੇ ਸਾਰੇ ਪੰਜਾਬ 'ਚ ਇਸ ਤਰ੍ਹਾਂ ਦੇ ਪ੍ਰੋਜੈਕਟ ਲੱਗਣਗੇ ਸੋ ਹੌਲੀ-ਹੌ ਹਾਂ ਆਉਣ ਵਾਲੇ ਸਾਰੇ ਪ੍ਰੋਜੈਕਟ ਹੈ 2.59 ਕਰੋੜ ਦਾ ਬਜਟ ਹੈ ਜਿਹਦੇ ਵਿੱਚ ਜਿੱਥੇ ਵੀ ਸ਼ਹਿਰ ਦੇ ਵਿੱਚ ਰਹਿੰਦੀ ਹੈ ਵਾਟਰ ਸਪਲਾਈ ਉੱਥੇ ਅਸੀਂ ਪਾਈਪਲਾਈਨ ਪਾਵਾਂਗੇ ਤੇ ਜੀ ਇਹ ਹੀ ਪ੍ਰੋਜੈਕਟ ਹੈ ਇਹਦਾ ਇਸ ਤੋਂ ਬਾਅਦ ਹੈਗਾ ਜੀ ਆਉਣ ਵਾਲੇ ਸਮੇਂ ਵਿੱਚ ਅਸੀਂ ਟੈਂਡਰ ਲਗਾਇਆ ਹੋਇਆ ਵਾਟਰ ਟ੍ਰੀਟਮੈਂਟ ਪਲਾਂਟ ਦਾ ਆਪਣੇ ਲੁਧਿਆਣਾ ਦੇ ਸ਼ਹਿਰ ਦੇ ਛੋਟੇ-ਛੋਟੇ ਸਾਰੇ ਸ਼ਹਿਰਾਂ ਵਿੱਚੋਂ ਸਾਨੂੰ ਪਹਿਲਾਂ ਮਾਛੀਆਵੜੇ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲੱਗਣਾ ਜਿਹਦੇ ਵਿੱਚ ਅਸੀਂ ਨਹਿਰੀ ਪਾਣੀ ਸੋਧ ਕੇ ਸਾਰਾ ਪ੍ਰੋਪਰਟੀਟੀ ਕਰਕੇ ਜਿਹੜੀ ਲੋਕਾਂ ਨੂੰ ਜਿਹੜੀ WhatsApp 'ਤੇ ਆਲਰੇਡੀ ਚੱਲਦੀ ਹੁੰਦੀ ਉਹਦੇ ਵਿੱਚ ਵੀ ਅਸੀਂ ਬਜਾਏ ਕਿ ਗਰਾਊਂਡ ਵਾਟਰ ਯੂਜ਼ ਕਰੀਏ ਅਸੀਂ ਨਹਿਰੀ ਵਾਟਰ ਟ੍ਰੀਟ ਕਰਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਆ ਪਾਣੀ ਤਾਂ ਵੈਸੇ ਪਹਿਲਾਂ ਵੀ ਏਰੀਆ ਦੇ ਵਿੱਚ ਸਹੀ ਆ ਰਿਹਾ ਕਿ ਇਸ ਪਾਣੀ ਦਾ ਜਿਹੜਾ ਨਹਿਰੀ ਪਾਣੀ ਆਣਾ ਉਸ ਚੀਜ਼ ਦਾ ਫਾਇਦਾ ਕੀ ਹੋਊਗਾ ਲੋਕਾਂ ਦਾ ਆਈ ਹੈ ਜੀ ਦੇਖੋ ਗਰਾਊਂਡ ਵਾਟਰ ਹੁਣ ਤੁਹਾਨੂੰ ਜਿਵੇਂ ਸਾਰਿਆਂ ਨੂੰ ਹੀ ਪਤਾ ਹੈ ਵੀ ਪੰਜਾਬ ਦੇ ਵਿੱਚ ਵੀ ਉਹਦਾ ਲੈਵਲ ਹੈ ਜਿਹੜਾ ਗਰਾਊਂਡ ਲੈਵਲ ਦਾ ਅੰਡਰਗਰਾਊਂਡ ਵਾਟਰ ਦਾ ਬਹੁਤ ਨੀਚੇ ਜਾ ਰਿਹਾ ਤੋਂ ਇਸ ਚੀਜ਼ ਨੂੰ ਰ ਇਹ ਇਨੀਸ਼ੀਏਟਿਵ ਲੈ ਰਹੀ ਨੇ ਕਿ ਉਸ ਨੂੰ ਚੀਜ਼ ਨੂੰ ਕਿ ਉਹ ਨਹਿਰ ਜਿਹੜਾ ਥੱਲੇ ਪਾਣੀ ਜਾ ਰਿਹਾ ਉਹਨੂੰ ਬਚਾ ਕੇ ਰੱਖਿਆ ਜਾਵੇ ਤਾਂ ਕਿ ਸਾਡੀ ਆਉਣ ਵਾਲੀਆਂ ਜਨਰੇਸ਼ਨਸ ਨੂੰ ਦੇ ਲਈ ਵੀ ਪਾਣੀ ਜਿਹੜਾ ਕਿ ਉਹ ਵੱਸ ਸਕੇ ਇਸੇ ਮਹਿੰਮ ਨੂੰ ਲੈ ਕੇ ਪੰਜਾਬ ਦੇ 87 ਸ਼ਹਿਰਾਂ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲਗਾਏ ਜਾ ਰਹੇ ਹਨ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਹਿਲਾ ਟ੍ਰੀਟਮੈਂਟ ਪਲਾਂਟ ਲੱਗਣ ਜਾ ਰਿਹਾ ਜਾਂ ਪਹਿਲਾਂ ਲੱਗ ਚੁੱਕੇ ਆ ਵੀ ਜੀ ਲੁਧਿਆਣਾ ਜ਼ਿਲ੍ਹੇ ਦਾ ਵੈਸੇ ਬਿਲਗਾ ਚ ਸਟਾਰਟ ਹੋ ਰਿਹਾ ਹੈ ਪਰ ਜਿਹੜੇ ਆਪਣੇ ਲੁਧਿਆਣਾ ਦੇ ਵਿੱਚ ਛੋਟੇ ਸ਼ਹਿਰਾਂ ਵਿੱਚ ਜਿਵੇਂ ਨਗਰ ਕੌਂਸਲਾਂ ਵਿੱਚੋਂ ਸਭ ਤੋਂ ਪਹਿਲਾਂ ਮਰਚਿਵਾੜੇ ਦਾ ਹੂੰ ਇਸ ਤਰ੍ਹਾਂ ਦੇ ਹੋਰ ਅੱਗੇ ਭਵਿੱਖ ਦੇ ਵਿੱਚ ਕਿੰਨੇ ਕ ਪ੍ਰੋਜੈਕਟ ਹੋਰ ਜਿਹੜੇ ਨੇ ਲੁਧਿਆਣਾ ਜ਼ਿਲ੍ਹੇ ਚ ਖਾਸ ਕਰਕੇ ਜਿਹੜੇ ਪਿੰਡੂ ਏਰੀਆ ਨਗਰ ਕੌਂਸਲ ਏਰੀਆ ਹੈਗੇ ਨੇ ਉਹ ਜੀ ਹਾਂ ਜੀ ਕਿੰਨੇ ਕ ਲੱਗਣਗੇ ਹੋਰ ਹੋਰ ਜਿੰਨੇ ਲੁਧਿਆਣਾ ਚ ਨੇ ਜੀ ਸਾਰਿਆਂ ਚੀਤੀ ਵਾਟਰ ਟ੍ਰੀਟਮੈਂਟ ਪਲਾਂਟ ਲੱਗਣ